ਤੇ ਹੁਣ ਜਲੰਧਰ ਤੋਂ ਵੱਡੀ ਖਬਰ ਦਾ ਰੁਖ ਕਰ ਲੈਂਦੇ ਆ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁਕਾਬਲਾ ਹੋਇਆ ਹੈ। ਪੁਲਿਸ ਨੇ ਤਿੰਨ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਹੈ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਵੀ ਹੋਇਆ ਹੈ। ਤਾਂ ਜਲੰਧਰ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁਕਾਬਲੇ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੁਲਿਸ ਨੇ ਤਿੰਨ ਬਦਮਾਸ਼ਾਂ ਦਾ ਐਨਕਾਊਂਟਰ ਵੀ ਕੀਤਾ ਹੈ। ਤਾਂ ਪੁਲਿਸ ਨੇ ਤਿੰਨ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ, ਮੁੱਠਭੇੜ ਹੋਈ ਹੈ। ਤਾਂ ਇਸ ਦਰਮਿਆਨ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਹੋਇਆ ਹੈ। ਤਾਂ ਜਲੰਧਰ ਤੋਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ। ਜੋ ਸ਼ੁਰੂਆਤੀ ਜਾਂਚ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਜਵਾਬੀ ਕਾਰਵਾਈ ਜਦੋਂ ਪੁਲਿਸ ਨੇ ਕੀਤੀ ਤਾਂ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਵੱਜੀ, ਇੱਕ ਪੁਲਿਸ ਮੁਲਾਜ਼ਮ ਨੂੰ ਵੀ ਗੋਲੀ ਵੱਜੀ ਹੈ। ਗੋਲੀ ਵੱਜਣ ਦੇ ਨਾਲ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ ਹੈ। ਅੰਮ੍ਰਿਤਸਰ 'ਚ ਕਤਲ ਦੀ ਵਾਰਦਾਤ ਦੇ ਵਿੱਚ ਇਹ ਮੁਲਜ਼ਮ ਲੋੜੀਂਦੇ ਸਨ। ਤਾਂ ਮੁਲਜ਼ਮਾਂ ਤੇ ਹੋਰ ਕਈ ਅਪਰਾਧਕ ਮਾਮਲੇ ਦਰਜ ਨੇ। ਫਿਲਹਾਲ ਲਾਜ਼ਮੀ ਤੌਰ ਦੇ ਉੱਤੇ ਪੁਲਿਸ ਇਹਨਾਂ ਦੇ ਕੋਲੋਂ ਪੁੱਛ ਪੜਤਾਲ ਕਰਕੇ ਹੋਰ ਖੁਲਾਸੇ ਕਰਨ ਦੀ ਕੋਸ਼ਿਸ਼ ਕਰੇਗੀ। ਜਲੰਧਰ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਮੁਕਾਬਲਾ ਹੋਇਆ ਹੈ। ਤਾਂ ਪੁਲਿਸ ਨੇ ਤਿੰਨ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ। ਜਲੰਧਰ ਤੋਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਹੋਇਆ ਹੈ। ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਵੱਜਣ ਦੇ ਨਾਲ ਜ਼ਖਮੀ ਹੋਇਆ, ਪਰ ਇਸ ਦਰਮਿਆਨ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ। ਤਾਂ ਜਲੰਧਰ ਤੋਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਪੁਲਿਸ ਮੁਲਾਜ਼ਮ ਨੂੰ ਵੀ ਗੋਲੀ ਵੱਜੀ ਜਿਸ ਦੇ ਕਾਰਨ ਜ਼ਖਮੀ ਹੋਇਆ। ਜਲੰਧਰ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁਕਾਬਲਾ, ਅੰਮ੍ਰਿਤਸਰ ਦੇ ਵਿੱਚ ਕਤਲ ਦੀ ਵਾਰਦਾਤ ਦੇ ਵਿੱਚ ਇਹ ਮੁਲਜ਼ਮ ਲੋੜੀਂਦੇ ਸਨ ਤੇ ਜਿਨ੍ਹਾਂ ਦੀ ਪੈੜ ਨੱਪਦੀ ਨੱਪਦੀ ਪੁਲਿਸ ਜਲੰਧਰ ਤੱਕ ਪਹੁੰਚੀ ਤੇ ਇਹਨਾਂ ਮੁਲਜ਼ਮਾਂ ਨੂੰ ਧਰ ਦਬੋਚਿਆ ਗਿਆ ਤੇ ਹੋਰ ਵੀ ਕਈ ਅਪਰਾਧਕ ਮਾਮਲੇ ਇਹਨਾਂ ਮੁਲਜ਼ਮਾਂ ਦੇ ਉੱਤੇ ਦਰਜ ਨੇ। ਲਾਜ਼ਮੀ ਤੌਰ ਦੇ ਉੱਤੇ ਪੁਲਿਸ ਜਦੋਂ ਹੁਣ ਇਹਨਾਂ ਨੂੰ ਕਾਬੂ ਕਰਕੇ ਰਿਮਾਂਡ ਹਾਸਲ ਕਰੇਗੀ ਤਾਂ ਉਸ ਤੋਂ ਬਾਅਦ ਹੋਰ ਜਾਣਕਾਰੀ ਪੁਲਿਸ ਦੇ ਵੱਲੋਂ ਜੁਟਾਈ ਜਾਏਗੀ ਕਿ ਕਿਹੜੇ-ਕਿਹੜੇ ਸਾਥੀ ਇਹਨਾਂ ਦੇ ਇਸ ਖੇਤਰ ਦੇ ਵਿੱਚ ਸਰਗਰਮ ਨੇ, ਕਿਹੜੀਆਂ ਵਾਰਦਾਤਾਂ ਨੂੰ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਜਾਣਾ ਸੀ ਤੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਤਾਂ ਮੌਕਾ ਐਨਕਾਊਂਟਰ ਸਥਾਨ ਤੋਂ ਮੇਰੇ ਸਹਿਯੋਗੀ ਜਲੰਧਰ ਤੋਂ ਪ੍ਰਮਿਤ ਜੁੜੇ ਨੇ। ਪ੍ਰਮਿਤ, ਕੀ ਤਸਵੀਰ ਹੈ ਇਸ ਵਕਤ ਤੇ ਖਾਸ ਤੌਰ ਦੇ ਉੱਤੇ ਕਿੰਨੇ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ?
ਅਮਨ, ਇਸ ਵਕਤ ਮੈਂ ਜਲੰਧਰ ਦੇ ਸਲੇਮਪੁਰ ਦੇ ਵਿੱਚ ਖੜਾ ਹੋਇਆ। ਰੰਧਾਵਾ ਮਸੰਦਾ ਦਾ ਜਿਹੜਾ ਕਿ ਇਹ ਏਰੀਆ ਦੱਸਿਆ ਜਾਂਦਾ, ਰਾਮਾ ਮੰਡੀ ਥਾਣੇ ਦੇ ਹੇਠ ਆਉਂਦਾ। ਆ ਜਿਹੜੀ ਤੁਸੀਂ ਗੱਡੀ ਦੇਖਦੇ ਪਏ ਹੋ, ਆਲਟੋ ਕਾਰ ਹੈ। ਇਸ ਵਿੱਚ ਜਿਹੜੇ ਨੇ ਕਿ ਉਹ ਬਦਮਾਸ਼ ਸਵਾਰ ਸਨ। ਇਹ ਤਿੰਨੋਂ ਦੇ ਤਿੰਨ ਤਿੰਨ ਜਿਹੜੇ ਨੇ ਕਿ ਗੈਂਗਸਟਰਾਂ ਜਿਹਨੂੰ ਪੁਲਿਸ ਨੇ ਧੜ ਦਬੋਚਿਆ ਵਾ, ਤਿੰਨੋਂ ਹੀ ਲੋੜੀਂਦੇ ਸਨ।
ਜੀ
ਕੁਝ ਦਿਨ ਪਹਿਲਾਂ ਜਲੰਧਰ ਦੇ ਵਿੱਚ ਬੱਸ ਸਟੈਂਡ ਦੇ ਕੋਲ ਵੀ ਜਿਹੜੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਕਿ ਰੇਲਵੇ ਸਟੇਸ਼ਨ ਦੇ ਕੋਲ ਵੀ ਜਿਹੜੀ ਹੈ ਕਿ ਹਰਕਤ ਦੇਖਣ ਨੂੰ ਮਿਲੀ ਸੀਗੀ। ਜੀਆਰਪੀ ਥਾਣੇ ਦੇ ਹੇਠ ਵੀ ਇੱਕ ਏਰੀਆ ਦੇ ਵਿੱਚ ਇੱਕ ਬੰਦੇ ਦਾ ਜਿਹੜਾ ਕਿ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਤਾਂ ਕੁਝ ਦਿਨ ਪਹਿਲਾਂ ਪੁਲਿਸ ਨੂੰ ਇੱਕ ਜਿਹੜੀ ਹੈ ਕਿ ਉਹ ਸ਼ਿਕਾਇਤ ਆਈ ਸੀ ਕਿ ਜੂਆ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਸ ਦੀ ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਈ।
ਹੂੰ
ਤੇ ਅੱਜ ਜਦੋਂ ਪੁਲਿਸ ਨੂੰ ਟਿਪ ਆਫ ਮਿਲਿਆ ਕਿ ਇਸ ਏਰੀਆ ਦੇ ਵਿੱਚ ਇਹ ਘੁੰਮਦੇ ਪਏ ਨੇ, ਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ। ਸੀਆਈਏ ਸਟਾਫ ਦੀਆਂ ਟੀਮਾਂ ਲਗਾਤਾਰ ਪਿੱਛਾ ਕਰਦੀਆਂ ਪਈਆਂ ਸੀ। ਮਨਕਰਨ ਮੁੰਡੇ ਦਾ ਨਾਮ ਦੱਸਿਆ ਜਾ ਰਿਹਾ ਜਿਹਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਇਸ ਤੋਂ ਇਲਾਵਾ ਦੋ ਮੁੰਡੇ ਹੋਰ ਸਨ ਜਿਨ੍ਹਾਂ ਨੂੰ ਜਿਹੜਾ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ। ਇਹ ਤੁਸੀਂ ਲਾਈਵ ਜਿਹੜਾ ਕਿ ਕਾਟੇਜ ਦੇਖ ਪਾ ਰਹੇ ਹੋ ਕਿ ਜਿਹੜਾ ਚੱਲਿਆ ਵਾ ਤੇ ਉਸ ਤੋਂ ਬਾਅਦ ਇੱਥੇ ਪਿਆ ਹੋਇਆ ਸਫਿਸਟੀਕੇਟਿਡ ਵੈਪਨ ਵੀ ਜਿਹੜੀ ਹੈ ਕਿ ਉਹ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ। ਕਮਿਸ਼ਨਰੇਟ ਧਨਪ੍ਰੀਤ ਕੌਰ ਮੈਡਮ ਇਸ ਵਕਤ ਜਿਹੜੇ ਨੇ ਕਿ ਮੌਕੇ ਤੇ ਪਹੁੰਚੇ ਹੋਏ ਨੇ। ਓਵਰਆਲ ਜੋ ਇਹ ਸਿਨੈਰੀਓ ਬਣਿਆ ਵਾ, ਹੁਣ ਤੱਕ ਦੀ ਜੋ ਇਹ ਕਾਰਵਾਈ ਨਿਕਲ ਕੇ ਆਈ ਹੈ ਅਮਨ, ਇੱਕ ਧਰਮੇ ਨਾਮ ਦਾ ਜਿਹੜਾ ਕਿ ਵਿਅਕਤੀ ਸੀਗਾ ਜਿਹਦਾ ਅੰਮ੍ਰਿਤਸਰ ਦੇ ਵਿੱਚ ਕਤਲ ਕੀਤਾ ਗਿਆ, ਉਸ ਤੋਂ ਬਾਅਦ ਜਲੰਧਰ ਦੇ ਵਿੱਚ ਇੱਕ ਕਤਲ ਕੀਤਾ ਗਿਆ ਤੇ ਤਿੰਨ ਜਿਹੜੇ ਮੁੰਡੇ ਨੇ ਜਲੰਧਰ ਦੇ ਹੀ ਰਹਿਣ ਵਾਲੇ ਨੇ। ਤੇ ਖਾਸ ਤੌਰ ਤੇ ਇੱਕ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ ਕਿ ਇਹ ਕਿਸੇ ਗੈਂਗ ਦੇ ਨਾਲ ਜਿਹੜਾ ਕਿ ਐਸੋਸੀਏਟ ਵੀ ਸਨ। ਤੇ ਜਿਹੜੇ ਆ ਮੁਲਾਜ਼ਮ ਨੇ ਇੱਥੇ ਇਸ ਵਕਤ ਤੁਸੀਂ ਇਹਨਾਂ ਦੀ ਛਾਤੀ ਤੇ ਜਿਹੜੀ ਜੈਕਟ ਪਾਈ ਹੈ, ਇੱਥੇ ਇੱਕ ਗੋਲੀ ਲੱਗੀ ਹੈ। ਜਿਹੜੀ ਮੁਲਾਜ਼ਮ ਦਾ ਅਸੀਂ ਜ਼ਿਕਰ ਕਰਦੇ ਪਏ ਸੀ ਕਿ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਬਹਾਦਰੀ ਦੇ ਨਾਲ ਜਿਹੜਾ ਕਿ ਉਹ ਮੁਕਾਬਲਾ ਕੀਤਾ ਗਿਆ, ਪਰ ਆਪਣੇ ਆਪ ਦੇ ਵਿੱਚ ਹੀ ਇੱਕ ਵੱਡੀ ਜਿਹੜੀ ਹੈ ਕਿ ਉਹ ਸਫਲਤਾ ਕਮਿਸ਼ਨਰੇਟ ਪੁਲਿਸ ਨੂੰ ਮਿਲੀ ਹੈ।
ਜੀ ਪ੍ਰਮਿਤ, ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗਾ ਕਿ ਕੋਈ ਪੁਲਿਸ ਮੁਲਾਜ਼ਮ ਜ਼ਖਮੀ ਤਾਂ ਨਹੀਂ ਹੋਇਆ?
ਧਨਪ੍ਰੀਤ ਕੌਰ ਹੋਰੀ। ਬਿਲਕੁਲ ਅਮਨ, ਮੈਂ ਉਹੀ ਤੁਹਾਨੂੰ ਦਿਖਾਇਆ, ਜਿਹੜੀ ਜੈਕਟ ਤੁਸੀਂ ਦੇਖ ਪਾ ਰਹੇ ਹੋ ਬੁਲਟ ਪ੍ਰੂਫ ਜੈਕਟ, ਇਹ ਮੁਲਾਜ਼ਮ ਨੇ ਜਿਹੜੀ ਪਾਈ ਹੋਈ ਹੈ ਕਿ ਜਦੋਂ ਕ੍ਰਾਸ ਫਾਇਰ ਹੋਇਆ ਪੁਲਿਸ ਨੇ ਧੜ ਦਬੋਚਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਵੱਲੋਂ ਫਾਇਰ ਕੀਤਾ ਗਿਆ ਤੇ ਇਹ ਜੋ ਨਿਸ਼ਾਨ ਦੇਖ ਪਾ ਰਹੇ ਹੋ ਤੁਸੀਂ ਇਹ ਉਸੇ ਗੋਲੀ ਦਾ ਹੀ ਹੈ ਜੋ ਉਧਰੋਂ ਚਲਾਈ ਗਈ। ਹਾਲਾਂਕਿ ਹੁਣ ਮੌਕੇ ਤੇ ਮੈਡਮ ਆ ਕੇ ਜ਼ਰੂਰ ਖੁਦ ਸਾਰੀ ਇੱਥੇ ਇੰਸਪੈਕਸ਼ਨ ਕਰਦੇ ਪਏ ਨੇ। ਪੁਲਿਸ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਅਸੀਂ ਕਈ ਸਫਿਸਟੀਕੇਸ਼ਨ ਵੈਪਨ, ਮਾਫ ਕਰਨਾ, ਕਿ ਜਿਹੜੇ ਨੇ ਕਿ ਉਹ ਬਰਾਮਦ ਕੀਤੇ ਨੇ, ਪਰ ਇਹ ਜਿਹੜੀ ਗੱਡੀ ਹੈ P B zero six J zero seven three six, press ਦੇ ਉੱਤੇ ਸਟਿੱਕਰ ਲੱਗਿਆ ਹੋਇਆ ਵਾ, ਇਹ ਕਿੱਥੋਂ ਆਈ ਹੈ, ਲੂਟੇਡ ਹੈ ਜਾਂ ਕਿਸੇ ਮਾਮਲੇ ਦੇ ਵਿੱਚ ਇਹਨਾਂ ਨੇ ਲਿੱਤੀ ਹੈ? ਕਈ ਤਮਾਮ ਐਸੇ ਸਵਾਲ ਨੇ ਕਿ ਜਿਹੜੇ ਹਾਲੇ ਇਨਵੈਸਟੀਗੇਸ਼ਨ ਦੇ ਅੰਦਰ ਚੱਲਦੇ ਪਏ ਨੇ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜੇ ਸਫਿਸਟੀਕੇਟਿਡ ਵੈਪਨ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ, ਇਹਨਾਂ ਦਾ ਸੋਰਸ ਰਿਹਾ ਕੀ ਹੈ, ਕਿਸ ਤਰੀਕੇ ਦੇ ਨਾਲ ਇਹਨਾਂ ਤੱਕ ਪਹੁੰਚੇ ਨੇ, ਹੋਰ ਵੀ ਕ੍ਰਿਮੀਨਲ ਬੈਕਗ੍ਰਾਉਂਡ ਤੋਂ ਇਹ ਸੰਬੰਧ ਰੱਖਦੇ ਨੇ, ਕੀ ਇਹ ਇੱਕ ਡਿਲੀਵਰੀ ਬॉय ਦੇ ਉੱਤੇ ਕੰਮ ਕਰਦੇ ਨੇ ਜਾਂ ਕਿਸੇ ਤਰੀਕੇ ਦੇ ਨਾਲ ਇੱਕ ਕੰਮ ਕਰਦੇ ਨੇ? ਗੱਲ ਮੈਂ ਕਰਨ ਦੀ ਕੋਸ਼ਿਸ਼ ਕਰਾਂਗਾ। ਮੈਡਮ, ਜੋ ਇੱਥੇ ਇਸ ਵਕਤ ਦੀਆਂ ਸਥਿਤੀਆਂ ਬਣੀਆਂ, ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਨੇ, ਤਿੰਨੋਂ ਮੁੰਡੇ ਜਲੰਧਰ ਦੇ ਰਹਿਣ ਵਾਲੇ ਨੇ, ਉਮਰ ਕਿੰਨੀ ਇਹਨਾਂ ਦੀ?
ਤਿੰਨੋਂ ਮੁੰਡੇ ਸਿਮਰਨਜੀਤ ਸਿੰਘ, ਮਨਕਰਨਜੀਤ ਸਿੰਘ ਤੇ ਜੈਵੀਰ ਸਿੰਘ ਹੈ। ਤੇ ਇਸ ਚੋਂ ਮਨਕਰਨਜੀਤ ਸਿੰਘ ਜਲੰਧਰ ਦੇ ਹੀ ਕੇਸ ਵਿੱਚ ਸਾਨੂੰ ਆਲਰੇਡੀ ਵਾਂਟਡ ਵੀ ਸੀਗਾ ਜੀ।
ਡਿਲੀਵਰੀ ਬॉय ਸਨ ਜਾਂ ਅੱਗੇ ਮੈਸੇਜ ਕਨਵੇ ਕਰਦੇ ਸਨ ਜਾਂ ਆਪ ਹੀ ਸਾਰਾ ਆਪਰੇਟ ਕਰਦੇ?
ਮਨਕਰਨਜੀਤ ਸਿੰਘ ਸਾਨੂੰ ਦੋ ਕੇਸਿਸ ਦੇ ਵਿੱਚ ਪਹਿਲਾਂ ਲੋੜੀਂਦਾ ਸੀ। ਜੀਆਰਪੀ ਪੁਲਿਸ ਸਟੇਸ਼ਨ ਦੇ ਵਿੱਚ ਜੁਲਾਈ ਦੇ ਵਿੱਚ ਇੱਕ ਐਫ ਆਈ ਆਰ ਰਜਿਸਟਰ ਹੋਈ ਸੀ, ਜਿਹੜੀ ਬਾਅਦ ਚੋਂ ਮਰਡਰ ਦੇ ਕੇਸ ਵਿੱਚ ਕਨਵਰਟ ਹੋਈ। ਸੋ ਉਸ ਕੇਸ ਦੇ ਵਿੱਚ ਅਸੀਂ ਆਲਰੇਡੀ ਇਸ ਦੀ ਟ੍ਰੇਲ ਤੇ ਸੀਗੇ। ਇਸ ਤੋਂ ਇਲਾਵਾ ਅੰਮ੍ਰਿਤਸਰ ਸ਼ਹਿਰੀ ਦੇ ਵਿੱਚ ਵੀ ਪੁਲਿਸ ਸਟੇਸ਼ਨ 'ਚ ਇੱਕ ਸੌ ਤਰਾਨਵੇਂ ਨੰਬਰ ਐਫ ਆਈ ਆਰ ਦਰਜ ਕੀਤੀ ਗਈ, ਜਿਹਦੇ ਵਿੱਚ ਕਿ ਪੈਰੋਲ ਤੇ ਧਰਮਜੀਤ ਸਿੰਘ ਆਏ ਸੀ, ਜਿਸ ਨੂੰ ਕਿ ਉੱਥੇ ਮਾਰਿਆ ਗਿਆ, ਤੇ ਉਹਦੇ ਵਿੱਚ ਵੀ ਇਹਦਾ ਆ ਰੋਲ ਉਹਨਾਂ ਨੇ ਅੰਮ੍ਰਿਤਸਰ ਪੁਲਿਸ ਵੱਲੋਂ ਐਗਜ਼ਾਮਿਨ ਕਰਕੇ ਇਹਨੂੰ ਨੋਮੀਨੇਟ ਕੀਤਾ ਗਿਆ ਸੀਗਾ।
ਐਕਸਟੋਰਸ਼ਨ ਦੇ ਵੀ ਮਾਮਲੇ ਨਾਲ ਸੰਬੰਧਿਤ ਹੈ, ਖਾਸ ਤੌਰ ਤੇ ਜਿਹੜੀ ਇਹ ਕਾਰ ਹੈ ਲੂਟੇਡ ਹੈ ਜਾਂ ਕਿਸ ਤਰੀਕੇ ਦੇ ਨਾਲ?
ਉਹ ਅਜੇ ਅਸੀਂ ਅਜੇ ਸਾਡੀ ਤਫਤੀਸ਼ ਇਸ ਦੇ ਵਿੱਚ ਅਜੇ ਜਾਰੀ।
ਤੇ ਜਿਹੜੇ ਵੈਪਨਸ ਨੇ ਇਹ ਸਫਿਸਟੀਕੇਟਿਡ ਵੈਪਨਸ ਹੈ, ਆਬਵੀਅਸ ਹੈ ਕਿ ਇਹਨੂੰ ਵੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਕੀ ਇਹਦਾ ਸੋਰਸ ਰਿਹਾ, ਕਿਸ ਤਰੀਕੇ ਨਾਲ?
ਨਹੀਂ, ਅਜੇ ਅਸੀਂ ਅਜੇ ਅਸੀਂ ਇਸ ਤੇ ਕਰ ਰਹੇ ਹਾਂ, ਫਿਰ ਅਸੀਂ ਇਸ ਨੂੰ ਡਿਟੇਲ ਵਿੱਚ ਸ਼ੇਅਰ ਕਰਾਂਗੇ।
Thank you.
ਮੈਮ ਧਨਪ੍ਰੀਤ ਕੌਰ ਇਸ ਵਕਤ ਮੌਕੇ ਤੇ ਪਹੁੰਚੇ ਨੇ। ਅਮਨ, ਤੁਸੀਂ ਗੱਲ ਸੁਣੀ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਗੱਲ ਆਖੀ ਹੈ ਕਿ ਇਹ ਇਸ ਨੂੰ ਜਿਹੜਾ ਹੈ ਕਿ ਉਹ ਸਾਰੇ ਮਾਮਲੇ ਨੂੰ ਟਰੇਸ ਕੀਤਾ ਗਿਆ ਤੇ ਲਾਜ਼ਮੀ ਤੌਰ ਤੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਹੈ ਕਿ ਵਾਰਦਾਤ ਨੂੰ ਅੰਜਾਮ ਦੇਣਾ ਸੀ।
ਜੀ ਹੂੰ
ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਕਿਸੇ ਗੈਂਗ ਵਾਸਤੇ ਕੰਮ ਕਰਦੇ ਨੇ, ਕਿਉਂਕਿ ਸੂਤਰ ਇਹ ਦੱਸਦੇ ਨੇ ਕਿ ਜੱਗੂ ਭਗਵਾਨਪੁਰੀਆ ਦੇ ਨਾਲ ਐਸੋਸੀਏਟ ਨੇ। ਤਮਾਮ ਸਵਾਲ ਨੇ, ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਵੇਖਣਾ ਹੋਏਗਾ ਅਗਲੀ ਇਨਵੈਸਟੀਗੇਸ਼ਨ ਤੇ ਅਗਲੀ ਰੂਪਰੇਖਾ ਕਿਸ ਤਰੀਕੇ ਨਾਲ ਬਣਦੀ ਹੈ।
ਪ੍ਰਮਿਤ, ਇਹ ਆਖਰ ਜਲੰਧਰ ਦੇ ਇਸ ਖੇਤਰ ਦੇ ਵਿੱਚ ਕੀ ਕਰ ਰਹੇ ਸਨ? ਕਿਸੇ ਅੱਗੇ ਕਿਸੇ ਹੋਰ ਜਗ੍ਹਾ ਸ਼ੈਲਟਰ ਲੈਣ ਦੀ ਕੋਸ਼ਿਸ਼ ਦੇ ਵਿੱਚ ਸਨ? ਕਿਵੇਂ ਪੁਲਿਸ ਨੇ ਇਹਨਾਂ ਨੂੰ ਚੇਸ ਕੀਤਾ?
ਦੇਖੋ ਅਮਨ, ਤਮਾਮ ਜਿਹੜੇ ਪਿਛਲੇ ਕੇਸਿਸ ਹੋਏ ਨੇ ਦਿਨਾਂ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਇਸ ਤਰੀਕੇ ਦੇ ਨਾਲ ਕ੍ਰਿਮੀਨਲ ਐਕਟੀਵਿਟੀਜ਼ ਕਰਦੇ ਪਏ ਸਨ, ਇੱਕ ਸੈਟ ਪੈਟਰਨ ਹੁੰਦਾ ਕ੍ਰਿਮੀਨਲਸ ਦਾ ਕਿ ਇੱਕ ਜਗ੍ਹਾ ਤੇ ਜਿਹੜਾ ਹੈ ਕਿ ਉਹ ਜ਼ਿਆਦਾ ਲੰਬਾ ਸਮਾਂ ਨਹੀਂ ਰਹਿੰਦੇ, ਆਪਣੀ ਠਹਿਰ ਜਿਹੜੇ ਨੇ ਕਿ ਕੁਝ ਕੁਝ ਦੇਰ ਬਾਅਦ ਬਦਲਦੇ ਰਹਿੰਦੇ ਨੇ।
ਹੂੰ
ਤੇ ਪੁਲਿਸ ਨੇ ਵੀ ਅੱਜ ਇਹੀ ਗੱਲ ਆਖੀ ਹੈ ਕਿ ਸਾਡੇ ਕੋਲ ਟਿਪ ਆਫ ਸੀਗੀ ਕਿ ਜਦੋਂ ਇਹ ਜਲੰਧਰ ਦੇ ਵਿੱਚ ਇੱਕ ਜੂਆ ਲੁੱਟਣ ਵਾਸਤੇ ਆਏ ਸਨ, ਉੱਥੇ ਪੈਸੇ ਵੀ ਜਿਹੜੀ ਹੈ ਕਿ ਕੁਝ ਇਹ ਲੁੱਟ ਕੇ ਲੈ ਕੇ ਗਏ ਸਨ, ਜਿਸ ਤੋਂ ਬਾਅਦ ਅਸੀਂ ਇਹਨਾਂ ਨੂੰ ਟ੍ਰੇਲ ਕਰਨਾ ਸ਼ੁਰੂ ਕੀਤਾ, ਤਮਾਮ ਛੋਟੀਆਂ-ਛੋਟੀਆਂ ਕੜੀਆਂ ਨੂੰ ਜੋੜਨਾ ਸ਼ੁਰੂ ਕੀਤਾ ਤੇ ਅੱਜ ਵੀ ਆਪਣੀ ਇਹ ਠਹਿਰ ਬਦਲਦੇ ਪਏ ਸਨ, ਕਿਉਂਕਿ ਪੁਲਿਸ ਨੂੰ ਜਿਹੜਾ ਕਿ ਇਤਲਾਹ ਮਿਲ ਗਈ ਸੀਗੀ ਕਿ ਇਹ ਜਗ੍ਹਾ ਆਪਣੀ ਜਿਹੜੀ ਹੈ ਕਿ ਛੱਡਣ ਵਾਲੇ ਨੇ, ਕਿਉਂਕਿ ਇਹ ਜਿਹੜਾ ਏਰੀਆ ਨੈਸ਼ਨਲ ਹਾਈਵੇ ਦੇ ਨਾਲ ਵੀ ਲੱਗਦਾ ਵਾ, ਤੱਲਨ ਸਾਹਿਬ ਗੁਰਦੁਆਰਾ ਇਹਦੇ ਲਾਗੇ ਹੈ ਤੇ ਅੱਗੇ ਹੋਰ ਜਿਹੜਾ ਕਿ ਜੰਡੂ ਸਿੰਘ ਹੁਸ਼ਿਆਰਪੁਰ ਨੂੰ ਇਹ ਸੜਕਾਂ ਜਿਹੜੀਆਂ ਨਿਕਲਦੀਆਂ ਨੇ।
ਹੂੰ
ਤਮਾਮ ਸਾਰੇ ਐਂਗਲਾਂ ਤੋਂ ਜਿਹੜੀ ਹੈ ਕਿ ਉਹ ਜਿਹੜੀ ਜਾਂਚ ਚੱਲਦੀ ਪਈ ਹੈ ਕਿ ਕੀ ਇਹ ਠਹਿਰ ਇੱਥੇ ਹੀ ਸਨ, ਕਿਸੇ ਪਿੰਡ ਦੇ ਵਿੱਚ ਕਿਸੇ ਘਰ ਦੇ ਵਿੱਚ ਤਾਂ ਨਹੀਂ ਰਹਿੰਦੇ ਪਏ ਸਨ, ਇਹ ਗੱਡੀ ਜਿਹੜੀ ਹੈ ਕਦੋਂ ਇਹਨਾਂ ਕੋਲ ਜਿਹੜੀ ਹੈ ਕਿ ਪਹੁੰਚੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੱਡੀ ਤੁਸੀਂ ਦੇਖਦੇ ਪਏ ਹੋ ਕਿ ਉੱਤੇ ਪ੍ਰੈਸ ਦਾ ਸਟਿੱਕਰ ਲੱਗਿਆ ਹੋਇਆ, ਗੱਡੀ ਠੀਕ ਠਾਕ ਕੰਡੀਸ਼ਨ ਦੇ ਵਿੱਚ ਹੈ, ਵਿੱਚ ਵੈਪਨਸ ਪਏ ਨੇ, ਫੋਰੈਂਸਿਕ ਦੀਆਂ ਟੀਮਾਂ ਇੱਥੇ ਇਨਵੈਸਟੀਗੇਟ ਕਰਦੀਆਂ ਪਈਆਂ ਨੇ।
ਹੂੰ ਹੂੰ
ਤਮਾਮ ਸਵਾਲ ਜਿਹੜੇ ਨੇ ਹਾਲੇ ਜਿਹੜਾ ਇਨਵੈਸਟੀਗੇਸ਼ਨ ਹੇਠ ਨੇ, ਜਦੋਂ ਪੁਲਿਸ ਇਨਵੈਸਟੀਗੇਸ਼ਨ ਕੰਪਲੀਟ ਕਰੇਗੀ, ਮੈਡਮ ਕਹਿ ਰਹੇ ਨੇ ਕਿ ਉਸ ਤੋਂ ਬਾਅਦ ਜਿਹੜੀ ਹੈ ਕਿ ਕਈ ਚੀਜ਼ਾਂ ਰਿਵੀਲ ਕੀਤਾ ਜਾਏਗਾ, ਪਰ ਇੱਕ ਚੀਜ਼ ਕਲੀਅਰ ਜ਼ਰੂਰ ਹੁੰਦੀ ਹੈ ਕਿ ਜੋ ਇਹਨਾਂ ਕੋਲ ਵੈਪਨ ਮਿਲੇ ਨੇ, ਲਾਜ਼ਮੀ ਤੌਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਵੀ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਉਂਕਿ ਸਿਲਸਿਲੇਵਾਰ ਤਰੀਕੇ ਦੇ ਨਾਲ ਵਾਰਦਾਤਾਂ ਜਿਹੜੀਆਂ ਕਿ ਇਹ ਕਰਦੇ ਆ ਰਹੇ ਸਨ।
ਪ੍ਰਮਿਤ, ਕੁੱਲ ਕਿੰਨੇ ਹਥਿਆਰ ਇਹਨਾਂ ਦੇ ਕੋਲ ਰਿਕਵਰ ਜਿਹੜੇ ਨੇ ਪੁਲਿਸ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਗੱਡੀ ਦੇ ਵਿੱਚ ਹੀ ਅਜੇ ਹਥਿਆਰ ਹੋਣਗੇ?
ਬਿਲਕੁਲ ਅਮਨ, ਕੋਸ਼ਿਸ਼ ਮੈਂ ਕਰਾਂਗਾ ਕਿ ਜੇ ਤੁਹਾਨੂੰ ਅਸੀਂ ਸਾਈਡ ਵਿਊ ਦਿਖਾ ਸਕੀਏ ਕਿ ਗੱਡੀ ਦੇ ਵਿੱਚ ਇੱਕ ਇੱਥੇ ਵੈਪਨ ਵੀ ਜਿਹੜਾ ਹੈ ਕਿ ਉਹ ਪੁਲਿਸ ਵੱਲੋਂ ਜਿਹੜਾ ਕਿ ਉਹ ਰੱਖਿਆ ਗਿਆ ਵਾ, ਕਿ ਜਿਹੜਾ ਕਿ ਦੱਸਿਆ ਜਾਂਦਾ ਕਿ ਇੱਥੋਂ ਹੀ ਪਿਆ ਹੋਇਆ ਵਾ। ਹਾਲਾਂਕਿ ਇੱਕ ਤੋਂ ਦੋ ਵੈਪਨਸ ਦੀ ਜਿਹੜੀ ਹੈ ਕਿ ਗੱਲ ਆਖੀ ਜਾ ਰਹੀ ਹੈ। ਲਾਈਵ ਕਾਰਟ੍ਰਿਜਸ ਜਿਹੜੇ ਨੇ ਕਿ ਉਹ ਦਸ ਤੋਂ ਬਾਰਾਂ ਦੀ ਗੱਲ ਵੀ ਜਿਹੜੀ ਹੈ ਕਿ ਉਹ ਹਾਲੇ ਕਰਦੇ ਪਏ ਨੇ ਕਿ ਕਲੀਅਰ ਹੋਏਗਾ ਪ੍ਰੈਸ ਨੋਟ ਦੇ ਵਿੱਚ ਅੱਗੇ ਕਿਸ ਤਰੀਕੇ ਦੇ ਨਾਲ ਜਾਣਕਾਰੀ ਆਂਦੀ। ਫਿਰ ਮੈਂ ਉਸੇ ਗੱਲ ਤੇ ਆਵਾਂ ਕਿ ਸਫਿਸਟੀਕੇਟਿਡ ਵੈਪਨ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੁਲਿਸ ਦੇ ਨਾਲ ਕ੍ਰਾਸ ਫਾਇਰਿੰਗ ਹੋਈ ਹੈ, ਮੁਲਾਜ਼ਮ ਦੀ ਜਿਹੜੀ ਹੈ ਕਿ ਉਹ ਛਾਤੀ ਦੇ ਉੱਤੇ ਜਿਹੜੀ ਹੈ ਗੋਲੀ ਦਾ ਨਿਸ਼ਾਨ ਵੀ ਹੈ, ਬੁਲਟ ਪ੍ਰੂਫ ਉਹਨੇ ਜੈਕਟ ਪਾਈ ਹੋਈ ਸੀ ਤੇ ਕ੍ਰਾਸ ਫਾਇਰ ਜਿਹੜੇ ਹੋਏ ਨੇ, ਇਨਵੈਸਟੀਗੇਸ਼ਨ ਪੁਲਿਸ ਇਸ ਵਕਤ ਕਰਦੀ ਪਈ ਹੈ। ਦੋ ਦੇ ਕਰੀਬ ਜਿਹੜੇ ਨੇ ਕਿ ਉਹ ਹਥਿਆਰ ਇਸ ਵਕਤ ਬਰਾਮਦਗੀ ਦੀ ਜਿਹੜੀ ਹੈ ਕਿ ਗੱਲ ਆਖੀ ਗਈ ਹੈ। ਵੇਖਣਾ ਹੋਏਗਾ ਸੋਰਸ ਕੀ ਰਿਹਾ ਵਾ, ਕਿਸ ਤਰੀਕੇ ਦੇ ਨਾਲ ਇਹਨੂੰ ਆਪਰੇਟ ਕਰਦੇ ਪਏ ਸਨ ਤੇ ਜਿਹੜੇ ਆ ਤਿੰਨ ਮੁੰਡੇ ਨੇ ਇਹ ਕਿੰਨੀ ਦੇਰ ਤੋਂ ਜਿਹੜਾ ਕਿ ਗੈਂਗ ਦੇ ਜਿਹੜੇ ਕਿ ਸੰਪਰਕ ਦੇ ਵਿੱਚ ਸਨ ਤੇ ਖਾਸ ਤੌਰ ਤੇ ਲੋਕਲ ਕੌਣ ਉਹ ਵਿਅਕਤੀ ਵਿਸ਼ੇਸ਼ ਹੈ ਜਿਹੜਾ ਇਹਨਾਂ ਨੂੰ ਸ਼ੈਲਟਰ ਦੇ ਰਿਹਾ ਸੀ ਇਸ ਪਿੰਡ ਦੇ ਵਿੱਚ, ਉਹ ਕਿਸ ਤਰੀਕੇ ਦੇ ਨਾਲ ਪਹੁੰਚੇ ਨੇ।
ਹੂੰ ਤਾਂ ਬਿਲਕੁਲ ਲਾਜ਼ਮੀ ਤੌਰ ਦੇ ਉੱਤੇ ਵੱਡੇ ਸਵਾਲ ਜਿਹੜੇ ਨੇ ਉਹ ਉੱਠਦੇ ਨੇ ਕਿ ਆਖਰ ਇਹ ਮੁਲਜ਼ਮ ਜਿਹੜੇ ਨੇ ਕਿੱਥੋਂ ਤੇ ਕਿਵੇਂ ਇੱਥੇ ਤੱਕ ਪਹੁੰਚੇ, ਅੱਗੇ ਕਿੱਥੇ ਜਾਣਾ ਸੀ, ਹੋਰ ਕਿਹੜੀਆਂ ਵਾਰਦਾਤਾਂ ਨੂੰ ਇਹਨਾਂ ਦੇ ਵੱਲੋਂ ਅੰਜਾਮ ਦੇਣਾ ਸੀ।
ਤਾਂ ਮੌਕੇ ਦੇ ਉੱਤੇ ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ। ਤਾਂ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਇਹ ਗੱਡੀ ਇਹਨਾਂ ਦੇ ਵੱਲੋਂ ਕਿਸੇ ਦੇ ਕੋਲੋਂ ਲੁੱਟੀ ਗਈ ਹੈ, ਇਹ ਹਥਿਆਰ ਕੀ ਕਿੱਥੋਂ ਇਹਨਾਂ ਦੇ ਵੱਲੋਂ ਇੱਥੇ ਲਿਆਂਦੇ ਗਏ। ਫਿਲਹਾਲ ਤਮਾਮ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਗੱਡੀ ਦੇ ਉੱਤੇ ਪ੍ਰੈਸ ਦਾ ਲਿਖਿਆ ਹੋਣਾ ਲਾਜ਼ਮੀ ਤੌਰ ਦੇ ਉੱਤੇ ਜਾਂ ਤਾਂ ਕਿਸੇ ਕੋਲੋਂ ਗੱਡੀ ਖਰੀਦੀ ਹੈ ਜਾਂ ਫਿਰ ਲੁੱਟੀ ਹੈ। ਤਾਂ ਤਮਾਮ ਚੀਜ਼ਾਂ ਇਹ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਕਲੀਅਰ ਕਰੇਗੀ ਕਿ ਇਹ ਗੱਡੀ ਇਹਨਾਂ ਦੇ ਵੱਲੋਂ ਕੀ ਖਰੀਦੀ ਗਈ ਹੈ, ਜੇਕਰ ਖਰੀਦੀ ਹੈ ਤਾਂ ਕਿਸ ਦੇ ਕੋਲੋਂ ਖਰੀਦੀ ਹੈ, ਜੇਕਰ ਲੁੱਟ ਹੋਈ ਹੈ ਤਾਂ ਕੀ ਇਸ ਬਾਬਤ ਕੋਈ ਐਫ ਆਈ ਆਰ ਦਰਜ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਮੌਕਾ ਐਨਕਾਊਂਟਰ ਸਥਾਨ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਡਿੱਗੇ ਹੋਏ ਗੋਲੀਆਂ ਦੇ ਖੋਲ, ਗੱਡੀ ਦੇ ਵਿੱਚ ਪਏ ਹਥਿਆਰ ਇਸ ਗੱਲ ਦੀ ਗਵਾਹੀ ਭਰ ਰਹੇ ਨੇ ਕਿ ਇੱਥੇ ਐਨਕਾਊਂਟਰ ਹੋਇਆ ਤੇ ਤਿੰਨ ਬਦਮਾਸ਼ ਇਸ ਦਰਮਿਆਨ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਨੇ। ਇੱਕ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ। ਮੇਰੇ ਸਹਿਯੋਗੀ ਪ੍ਰਮਿਤ ਵੀ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪ੍ਰਮਿਤ, ਫਿਲਹਾਲ ਕਿਉਂਕਿ ਬਹੁਤ ਤਰ੍ਹਾਂ ਦੇ ਸਵਾਲ ਜਦੋਂ ਐਨਕਾਊਂਟਰ ਹੁੰਦਾ ਹੈ ਉਸ ਤੋਂ ਬਾਅਦ ਖੜੇ ਹੋ ਜਾਂਦੇ ਨੇ ਕਿ ਆਖਰ ਇਹ ਬਦਮਾਸ਼ ਕਿੱਥੇ ਚੱਲੇ ਸਨ, ਹੋਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਕਿਵੇਂ ਇਹਨਾਂ ਨੂੰ ਚੇਜ਼ ਕੀਤਾ ਗਿਆ, ਕਿਉਂਕਿ ਜਿਸ ਇਲਾਕੇ ਦੇ ਵਿੱਚ ਇਹਨਾਂ ਦੀ ਮੌਜੂਦਗੀ ਹੁੰਦੀ ਹੈ ਕੋਈ ਨਾ ਕੋਈ ਇਹਨਾਂ ਨੂੰ ਸ਼ੈਲਟਰ ਦੇਣ ਵਾਲਾ ਵੀ ਉਸ ਇਲਾਕੇ ਦੇ ਵਿੱਚ ਜ਼ਰੂਰ ਹੁੰਦਾ ਹੈ।
ਬਿਲਕੁਲ ਅਮਨ, ਸਭ ਤੋਂ ਅਹਿਮ ਸਵਾਲ ਇਹੀ ਬਣ ਜਾਂਦਾ ਹੈ ਕਿ ਜਦੋਂ ਇੱਦਾਂ ਦੇ ਮੁਲਜ਼ਮ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਕਿ ਇਹਨਾਂ ਨੂੰ ਆਪਰੇਟ ਕਰਦਾ ਕੌਣ ਪਿਆ ਵਾ, ਕਿਉਂਕਿ ਜਦੋਂ ਅਸੀਂ ਇੱਥੇ ਮੌਕੇ ਤੇ ਪਹੁੰਚੇ, ਜੋ ਅਸੀਂ ਸ਼ਾਟਸ ਕੀਤੇ ਨੇ ਉਹਨਾਂ ਵਿੱਚ ਇਹਨਾਂ ਦੀ ਉਮਰ ਜਿਹੜੀ ਆ ਵੀਹ ਤੋਂ ਪੱਚੀ ਸਾਲ ਤੋਂ ਵੱਧ ਜਿਹੜੀ ਆ ਕਿ ਦਿਖਾਈ ਨਹੀਂ ਦੇ ਰਹੀ। ਇੰਡੀਪੈਂਡੈਂਟ ਇਹ ਕੰਮ ਕਰਦੇ ਪਏ ਨੇ ਜਾਂ ਕਿਸੇ ਵੱਲੋਂ ਆਪਰੇਟ ਕੀਤਾ ਜਾ ਰਿਹਾ? ਤੇ ਸਵਾਲ ਇਹਦੇ 'ਚ ਆ ਕੇ ਇਹ ਵੀ ਖੜਾ ਹੋ ਜਾਂਦਾ ਹੈ ਕਿ ਕੀ ਇਹ ਕੁਝ ਕੁ ਪੈਸਿਆਂ ਦੇ ਲਾਲਚ ਵਿੱਚ ਕੰਮ ਕਰਦੇ ਪਏ ਨੇ ਕਿ ਇਕੱਲਾ ਸਿਰਫ ਤੇ ਸਿਰਫ ਐਕਸਟੋਰਸ਼ਨ ਦੇ ਮਾਮਲਿਆਂ ਤੱਕ ਸੀਮਤ ਹੈ, ਕਿ ਇਹ ਨਸ਼ਾ ਵੀ ਅੱਗੇ ਜਿਹੜਾ ਕਿ ਸਪਲਾਈ ਕਰਦੇ ਨੇ? ਤਮਾਮ ਕਈ ਇਦਾਂ ਦੇ ਜਿਹੜੇ ਸਵਾਲ ਨੇ ਉਹ ਪੈਰਲਰ ਦੇ ਨਾਲੋਂ ਨਾਲ ਜਿਹੜੇ ਨੇ ਕਿ ਨਿਕਲਦੇ ਪਏ ਨੇ। ਪਰ ਇੱਕ ਤਰੀਕੇ ਦੇ ਨਾਲ ਤੁਸੀਂ ਇਹ ਦੇਖੋ ਕਿ ਜੋ ਇੱਥੇ ਦਾ ਕ੍ਰਾਈਮ ਸੀਨ ਬਣਿਆ ਹੋਇਆ ਵਾ, ਜਿਸ ਤਰੀਕੇ ਦੇ ਨਾਲ ਪੁਲਿਸ ਦੇ ਨਾਲ ਇਹਨਾਂ ਦੀ ਸਕਫਲ ਹੁੰਦੀ ਹੈ ਕਿ ਕ੍ਰਾਸ ਫਾਇਰਿੰਗ ਹੋ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਸਾਹਮਣੇ ਜਿਹੜਾ ਕਿ ਉਹ ਗੋਲੀ ਚਲਾ ਦਿੱਤੀ ਜਾਂਦੀ ਹੈ।
ਹੂੰ
ਇਹ ਤੁਸੀਂ ਨਿਸ਼ਾਨ ਦੇਖੋਗੇ, ਪੁਲਿਸ ਨੇ ਮਾਰਕਿੰਗ ਕੀਤੀ ਹੋਈ, ਖੂਨ ਦੇ ਨਿਸ਼ਾਨ ਨੇ।
ਹੂੰ
ਮਨਕਰਨ ਜਿਹੜੇ ਮੁੰਡੇ ਦੀ ਗੱਲ ਆਖੀ ਜਾ ਰਹੀ ਹੈ, ਉਹਦੀ ਲੱਤ ਤੇ ਗੋਲੀ ਮਾਰੀ ਹੈ ਤੇ ਕ੍ਰਾਸ ਜਦੋਂ ਫਾਇਰ ਹੋਇਆ ਵਾ, ਪੰਜਾਬ ਪੁਲਿਸ ਦਾ ਹੀ ਜਿਹੜਾ ਜਵਾਨ ਉਹਨੇ ਬੁਲਟ ਪ੍ਰੂਫ ਜੈਕਟ ਪਾਈ ਸੀ ਤੇ ਉਹਦੀ ਛਾਤੀ ਤੇ ਜਿਹੜਾ ਕਿ ਇਹ ਗੋਲੀ ਲੱਗਦੀ ਹੈ।
ਹੂੰ
ਸਵਾਲ ਇੱਥੇ ਆ ਕੇ ਇਹ ਖੜਾ ਇਹ ਹੋ ਰਿਹਾ ਕਿ ਇਹ ਜਿਸ ਤਰੀਕੇ ਦੇ ਨਾਲ ਸਾਰੇ ਗੈਂਗ ਨੂੰ ਆਪਰੇਟ ਕਰਦੇ ਪਏ ਸਨ, ਜਿਸ ਤਰੀਕੇ ਦੇ ਨਾਲ ਵਾਰਦਾਤਾਂ ਨੂੰ ਅੰਜਾਮ ਦਿੰਦੇ ਪਏ ਸਨ, ਤੁਸੀਂ ਜਿਸ ਤਰੀਕੇ ਨਾਲ ਜ਼ਿਕਰ ਕਰਦੇ ਪਏ ਕਿ ਇਹ ਗੱਡੀ ਜਿਹੜੀ ਖਰੀਦੀ ਗਈ ਸੀ, ਕਿਉਂਕਿ ਅਕਸਰ ਜੋ ਅਸੀਂ ਜਦੋਂ ਰਿਪੋਰਟਿੰਗ ਕਰਦੇ ਹਾਂ ਉਦੋਂ ਇਹ ਵੀ ਗੱਲ ਨਿਕਲ ਕੇ ਜਿਹੜੀ ਹੈ ਕਿ ਸਾਹਮਣੇ ਆਉਂਦੀ ਹੈ ਕਿ ਇਦਾਂ ਦੇ ਮਾਮਲਿਆਂ ਦੇ ਵਿੱਚ ਵਹੀਕਲ ਜਿਹੜੇ ਨੇ ਆਮ ਤੌਰ ਤੇ ਜਿਹੜੇ ਨੇ ਕਿ ਉਹ ਲੁੱਟ ਦੇ, ਚੋਰੀ ਦੇ ਜਿਹੜੇ ਨੇ ਕਿ ਇਸਤੇਮਾਲ ਕੀਤੇ ਜਾਂਦੇ ਨੇ।
ਜੀ ਬਿਲਕੁਲ ਜੀ ਜੀ ਪ੍ਰਮਿਤ
ਬੰਦੇ ਨੂੰ ਪਤਾ ਨਹੀਂ ਹੁੰਦਾ ਕਿ ਉਹਦੇ ਵਹੀਕਲਸ ਦੇ ਨਾਲ ਕਿੱਥੇ ਜਿਹੜਾ ਕਿ ਕਿਹੜੀ ਵਾਰਦਾਤ ਹੋ ਰਹੀ ਹੈ, ਤੇ ਇਸ ਕਰਕੇ ਪੁਲਿਸ ਕਹਿੰਦੀ ਹੈ ਕਿ ਜਦੋਂ ਕੋਈ ਵਹੀਕਲ ਗਵਾਚਦਾ ਉਹਦੀ ਕੰਪਲੇਂਟ ਜ਼ਰੂਰ ਲਿਖਾਈ ਜਾਵੇ।
ਜੀ
ਸਵਾਲ ਬੜੇ ਨੇ, ਇੱਥੇ ਮੁਲਾਜ਼ਮ ਵੀ ਖੜੇ ਨੇ। ਜਦੋਂ ਫਾਇਰ ਹੋਇਆ ਵਾ ਕਿ ਕਿੰਨੇ ਕੁ ਲੋਕ ਜਿਹੜੇ ਸੀਗੇ ਸਾਹਮਣੇ ਫਾਇਰ ਹੋਇਆ, ਤੁਸੀਂ ਦੱਸ ਸਕਦੇ ਹੋ?
ਸਾਡੇ ਸੀਨੀਅਰ ਅਫਸਰਾਂ ਨੇ ਬਾਈਟ ਦਿੱਤੀ। Thank you ਜੀ।
ਓਕੇ, ਠੀਕ ਹੈ। ਇਹ ਇਸ ਵਕਤ ਅਮਨ ਮੁਲਾਜ਼ਮ ਨੇ ਜਿਨ੍ਹਾਂ ਦੇ ਜਿਹੜਾ ਕਿ ਉਹ ਗੋਲੀ ਲੱਗੀ ਹੈ ਇਸ ਵਕਤ।
ਠੀਕ ਹੈ
ਹਾਲਾਂਕਿ ਹੁਣ ਪੁਲਿਸ ਇਨਵੈਸਟੀਗੇਟ ਕਰਦੀ ਪਈ ਹੈ, ਮੌਕੇ ਤੇ ਸਾਰੇ ਇਨਸੀਡੈਂਟ ਨੂੰ ਜਿਹੜਾ ਕਿ ਉਹ ਤਫਤੀਸ਼ ਨਾਲ ਦੇਖਿਆ ਜਾ ਰਿਹਾ।
ਜੀ
ਵੇਖਣਾ ਹੋਏਗਾ ਅੱਗੇ ਕਿਸ ਤਰੀਕੇ ਨਾਲ ਕੀ ਖੁਲਾਸੇ ਹੁੰਦੇ ਨੇ।
ਬਿਲਕੁਲ ਪ੍ਰਮਿਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਜਲੰਧਰ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਇਹ ਮੁਕਾਬਲਾ ਤੇ ਇਸ ਦਰਮਿਆਨ ਤਿੰਨ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ। ਇੱਕ ਬਦਮਾਸ਼ ਜਿਹੜਾ ਹੈ ਉਹ ਗੋਲੀ ਲੱਗਣ ਦੇ ਕਾਰਨ ਜ਼ਖਮੀ ਵੀ ਹੋਇਆ ਹੈ।